ਹੈਲੋ ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਗੁਰੂ ਘਰ ਹਰ ਰੋਜ਼ ਜਾਂਦੇ ਹਾਂ, ਗੁਰੂ ਘਰ ਤੋਂ ਬਹੁਤ ਸਾਰੀਆਂ ਦਾਤਾਂ ਵੀ ਲੈਂਦੇ ਹਾਂ, ਵਾਹਿਗੁਰੂ ਜੀ ਤੋਂ ਜਦੋਂ ਵੀ ਲੋੜ ਹੁੰਦੀ ਹੈ ਤਾਂ ਮੰਗਦੇ ਹਾਂ। ਪਰ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਲੈਂਦੇ ਹਾਂ ਤੇ ਆਪਣੇ ਜੀਵਨ ਦੇ ਵਿੱਚ ਉਸ ਦਾ ਦੁੱਖ ਵੀ ਭੋਗਦੇ ਹਾਂ। ਅਕਸਰ ਗੁਰੂ ਸਾਹਿਬ ਜੀ ਦੀ ਬਾਣੀ ਤੁਸੀਂ ਸੁਣੀ ਹੋਣੀ ਹੈ, ਬਜ਼ੁਰਗਾਂ ਤੋਂ ਵੀ ਸੁਣਿਆ ਹੋਣਾ ਹੈ, ਕਿਉਂਕਿ ਕਹਿੰਦੇ ਨੇ ਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੈ ਨਾ। ਗਰੀਬ ਨੂੰ ਦਾਨ ਦੇਤਾ, ਚਾਹੇ ਗੁਰੂ ਸਾਹਿਬ ਜੀ ਨੂੰ ਤੁਸੀਂ ਕੋਈ ਵੀ ਭੇਟਾ ਦੇ ਆਏ, ਇੱਕੋ ਬਰਾਬਰ ਹੈਗੀ। ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਲੋੜਵੰਦ ਜਿੱਥੇ ਵੀ ਕੋਈ ਤੁਹਾਨੂੰ ਦਿਖਦਾ ਹੈਗਾ ਵੀ ਹਾਂ, ਇਸ ਬੱਚੇ ਦੀ ਪੜ੍ਹਾਈ ਨਹੀਂ ਕੰਪਲੀਟ ਹੋ ਰਹੀ, ਇਹਨੂੰ ਹਨਾ ਪੜ੍ਹਾਈ ਵਾਸਤੇ ਫੀਸ ਦੀ ਲੋੜ ਆ, ਜਾਂ ਕਿਸੇ ਭੈਣ ਭਰਾ ਦਾ ਹਨਾ ਰਾਸ਼ਨ ਦੀ ਲੋੜ ਆ, ਜਾਂ ਤੁਹਾਡੇ ਕੋਲੇ ਹਨਾ ਆਪਣੀ ਵਾਧੂ ਹੈ ਕੋਈ ਚੀਜ਼, ਆਪਾਂ ਉਸ ਤੋਂ ਵੀ ਹਾਂ ਹੁੰਦਾ ਵੀ ਆਪਾਂ ਇਹ ਕਿਸੇ ਭੈਣ ਭਰਾ ਦੀ ਮਦਦ ਕਰ ਸਕਦੇ ਹਾਂ। ਤੁਹਾਡੇ ਜਿਹੜੀ ਵੀ ਕਮਾਈ ਹੈ, ਉਸ ਦਾ 10ਵਾਂ ਹਿੱਸਾ ਤੁਸੀਂ ਕਿਸੇ ਵੀ ਬੱਚੇ ਦੀ ਪੜ੍ਹਾਈ ਵਾਸਤੇ, ਕਿਸੇ ਭੈਣ ਨੂੰ ਉਹਦੇ ਘਰ ਦਾ ਰਾਸ਼ਨ ਲਿਆ ਦਿਓ, ਜਾਂ ਕਿਸੇ ਭੈਣ ਭਰਾ ਨੂੰ ਹਨਾ ਕੱਪੜੇ ਲਿਆ ਦਿਓ, ਕੁਛ ਵੀ ਤੁਸੀਂ ਕਰ ਸਕਦੇ ਹੋ। ਜਿਵੇਂ ਕਿ ਅੱਜ ਕੱਲ੍ਹ ਅਕਸਰ ਲੜਾਈਆਂ ਹੋ ਰਹੀਆਂ ਨੇ ਕਿ ਗੁਰੂ ਘਰਾਂ ਦੇ ਵਿੱਚ ਆਪਾਂ ਇੰਨੇ ਇੰਨੇ ਹਨਾ ਰੁਮਾਲੇ ਸਾਹਿਬ ਭੇਟ ਕਰ ਦਿੰਦੇ ਹਾਂ, ਫਿਰ ਉਹਨਾਂ ਦਾ ਕਰਦੇ ਕੀ ਨੇ, ਉਹਨਾਂ ਨੂੰ ਅਗਨ ਭੇਟ ਕਰਦੇ ਨੇ। ਦੇਖੋ, ਆਪਾਂ ਬਹੁਤ ਸ਼ਰਧਾ ਦੇ ਨਾਲ ਗੁਰੂ ਸਾਹਿਬ ਜੀ ਨੂੰ ਹਨਾ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ ਜਾਂ ਕੋਈ ਹੋਰ ਚੀਜ਼ ਲੈ ਕੇ ਜਾਂਦੇ ਹਾਂ। ਅਕਸਰ ਗੁਰਦੁਆਰਾ ਸਾਹਿਬ ਵੀ ਕਿਹਾ ਜਾਂਦਾ ਹੈ ਕਿ ਜਿਸ ਚੀਜ਼ ਦੀ ਜ਼ਰੂਰਤ ਹੋਵੇ, ਤੁਸੀਂ ਉਹੀ ਗੁਰੂ ਘਰ ਲੈ ਕੇ ਆਇਆ ਕਰੋ। ਜਿਵੇਂ ਕਿ ਹਰਮੰਦਰ ਸਾਹਿਬ ਆਪਾਂ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ ਨਾ, ਆਪਾਂ ਵੱਧ ਤੋਂ ਵੱਧ 1000 ਦਾ, 2000 ਦਾ ਰੁਮਾਲਾ ਸਾਹਿਬ ਤੁਸੀਂ ਲੈ ਜਾਓਗੇ ਹਨਾ, ਜਿਹੜੇ ਕਿ ਗੁਰੂ ਸਾਹਿਬ ਜੀ ਦੇ ਉੱਪਰ ਚਾਨਣੀ ਝੂਲਦੀ ਹੈ ਨਾ, ਉਹ 2.5 ਲੱਖ ਰੁਪਏ ਦੀ ਹੈ, ਜਿਹੜੀ ਕਿ ਹਰ ਰੋਜ਼ ਹਨਾ ਚੇਂਜ ਹੁੰਦੀ ਹੈ, ਹਰ ਰੋਜ਼ ਬਦਲਦੀ ਹੈਗੀ। ਤੇ ਜਿਹੜੇ ਰੁਮਾਲਾ ਸਾਹਿਬ ਸਾਰਾ ਉਹਦੀ ਜਿਹੜੀ ਕੀਮਤ ਆ, ਉਹ ਬਹੁਤ ਜ਼ਿਆਦਾ ਹੈਗੀ। ਆਪਾਂ ਇੰਨੀ ਕੀਮਤ ਹਨਾ ਨਹੀਂ ਦੇ ਸਕਦੇ, ਕਿਉਂਕਿ ਗੁਰੂ ਸਾਹਿਬ ਜੀ ਤਾਂ ਜਾਣਦੇ ਆ ਵੀ ਹਾਂ ਆਪਣੀ ਕੀ ਭਾਵਨਾ ਹੈਗੀ। ਕਹਿੰਦੇ ਗੁਰੂ ਘਰ ਤਾਂ ਤੁਸੀਂ ਅਗਰ ਇੱਕ ਫੁੱਲ ਵੀ ਲੈ ਜਾਓਗੇ ਨਾ, ਉਹਦਾ ਵੀ ਤੁਹਾਨੂੰ ਫਲ ਮਿਲੇਗਾ ਹੀ ਮਿਲੇਗਾ, ਕਿਉਂਕਿ ਗੁਰੂ ਸਾਹਿਬ ਜੀ ਚੀਜ਼ਾਂ ਦੇ ਭੁੱਖੇ ਨਹੀਂ, ਕਿਉਂਕਿ ਇਹ ਚੀਜ਼ਾਂ ਤਾਂ ਉਹ ਆਪਾਂ ਨੂੰ ਦੇਂਦੇ ਨੇ। ਆਪਾਂ ਮੰਗਦੇ ਹਾਂ ਝੋਲੀਆਂ ਅੱਡ ਅੱਡ ਕੇ, ਮੰਗਦੇ ਤਾਂ ਆਪਾਂ ਨਾ, ਆਪਾਂ ਕਹਿੰਦੇ ਗੁਰੂ ਸਾਹਿਬ ਜੀ, ਗੁਰੂ ਘਰ ਮੈਂ ਆਹ ਦਾਨ ਦਿੱਤਾ। ਤੂੰ ਦਾਨ ਦੇਣ ਵਾਲਾ ਕੌਣ ਹੈ? ਉਸੇ ਦੀ ਦਿੱਤਾ ਹੋਇਆ, ਉਹੀ ਤੂੰ ਦੇ ਆਇਆ, ਉਹਨੂੰ ਤੂੰ ਕਹਿਣਾ ਮੈਂ ਦਾਨ ਦਿੱਤਾ। ਤੂੰ ਗੁਰੂ ਸਾਹਿਬ ਜੀ ਨੂੰ ਭੇਟਾ ਦੇ ਸਕਦਾ ਹੈ। ਜਿਵੇਂ ਕਿ ਆਪਾਂ ਕਹਿੰਦੇ ਵੀ ਮੈਂ ਇੱਕ ਗੁਲਦਸਤਾ, ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਹੁੰਦੇ ਵੀ ਹਨਾ ਮੈਂ ਭੇਟ ਕਰਨਾ, ਕੋਈ ਅਫਸਰ ਆਪਣੇ ਘਰ ਆਉਂਦਾ, ਆਪਾਂ ਉਹਨੂੰ ਕਹਿੰਦੇ ਵੀ ਅਸੀਂ ਤੈਨੂੰ ਆਹ ਚੀਜ਼ ਦਾਨ ਦੇ ਰਹੇ ਹਾਂ। ਕੋਈ ਵੱਡਾ ਅਮੀਰ ਆਪਣੇ ਘਰੇ ਜਾਂ ਨਾ ਕੋਈ ਆਪਣਾ ਰਿਸ਼ਤੇਦਾਰ ਆਉਂਦਾ, ਤੁਸੀਂ ਉਹਨੂੰ ਕਹਿੰਦੇ ਹੋ ਵੀ ਅਸੀਂ ਤੁਹਾਨੂੰ ਦਾਨ ਦਿੰਦੇ ਹਾਂ। ਦੇਖੋ, ਥੋੜ੍ਹੀ ਬਹੁਤੀ ਸ਼ਬਦਾਵਲੀ ਨੂੰ ਨਾ ਚੇਂਜ ਕਰੋ, ਕਿਉਂਕਿ ਇਹੀ ਚੀਜ਼ ਆਪਾਂ ਨੂੰ ਮਾਰ ਦੇ ਰਹੀ ਹੈਗੀ। ਵੈਸੇ ਅੱਜ ਦਾ ਵਿਸ਼ਾ ਆਪਣਾ ਹੈਗਾ ਗਾ ਕਿ ਗੁਰੂ ਘਰ ਤੋਂ ਆਪਾਂ ਹਨਾ ਜਿਹੜੀਆਂ ਚੀਜ਼ਾਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਘਰ ਲੈ ਆਉਣੇ ਆ, ਉਹਨਾਂ ਦਾ ਆਪਾਂ ਨੂੰ ਕੀ ਫਲ ਮਿਲਦਾ ਤੇ ਆਪਾਂ ਨੂੰ ਅੱਗੇ ਆਪਣੇ ਜੀਵਨ ਦੇ ਵਿੱਚ ਉਹਨੂੰ ਆਪਾਂ ਨੂੰ ਕਿਵੇਂ ਚੁਕਾਉਣਾ ਪੈਂਦਾ ਹੈਗਾ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਗੁਰੂ ਘਰ ਜਿਹੜੇ ਬਣੇ ਸੀਗੇ, ਸਾਧੂ ਸੰਤਾਂ ਨੇ ਬਣਾਏ ਸੀ। ਵੈਸੇ ਤਾਂ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਸਾਡਾ ਕੋਈ ਵੀ ਸਥਾਨ ਨਹੀਂ ਬਣਾਵੇਗਾ, ਹਨਾ। ਤੇ ਪਰ ਚਲੋ ਅੱਗੇ ਜਾ ਕੇ ਮਹਾਂਪੁਰਸ਼ਾਂ ਨੇ ਸੋਚਿਆ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ, ਉਹਨੂੰ ਧਰਮ ਦੇ ਨਾਲ ਜੋੜਨ ਵਾਸਤੇ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੇ ਚਰਨ ਪਾਏ, ਉੱਥੇ ਉੱਥੇ ਉਹਨਾਂ ਨੇ ਗੁਰਦੁਆਰਾ ਸਾਹਿਬਾਂ ਦੀ ਸਥਾਪਨਾ ਕੀਤੀ।
ਗੁਰਦੁਆਰਾ ਸਾਹਿਬ ਦੀ ਸਥਾਪਨਾ ਕਰਨ ਦਾ ਮਕਸਦ ਇਹੀ ਸੀਗਾ ਕਿ ਜੋ ਵੀ ਇਲਾਕੇ ਦੇ ਵਿਚਾਰੇ ਗਰੀਬ ਲੋਕ ਨੇ, ਜਿਹੜੇ ਕਿ ਗੁਰੂ ਸਾਹਿਬ ਜੀ ਨੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਪ੍ਰਥਾ ਚਲਾਈ ਸੀਗੀ, ਉਦੋਂ ਭੁੱਖੇ ਸਾਧੂਆਂ ਨੂੰ ਹੀ ਜਾ ਕੇ ਲੰਗਰ ਛਕਾਇਆ ਸੀਗਾ, ਜਿਨ੍ਹਾਂ ਨੂੰ ਕਿ ਕੋਈ ਰਾਸ਼ਨ ਪਾਣੀ ਨਹੀਂ ਮਿਲ ਰਿਹਾ ਸੀ, ਜਿਹਨਾਂ ਕੋਲੇ ਖਾਣ ਨੂੰ ਕੁਝ ਨਹੀਂ ਸੀਗਾ। ਗੁਰੂ ਦਾ ਲੰਗਰ ਵੈਸੇ ਹੁੰਦਾ ਹੀ ਉਹਨਾਂ ਵਾਸਤੇ ਹੈ ਜਿਹੜੇ ਕਿ ਜ਼ਰੂਰਤਮੰਦ ਹੁੰਦੇ ਨੇ, ਜਿਨ੍ਹਾਂ ਕੋਲੇ ਰੋਟੀ ਕਮਾਉਣ ਦਾ, ਜਿਵੇਂ ਕਿ ਅਪਾਹਿਜ ਨੇ ਵਿਚਾਰੇ ਜਾਂ ਕਿੰਨਾ ਕੋਲੇ ਕੋਈ ਸਾਧਨ ਨਹੀਂ ਹੈਗਾ, ਉਹਨਾਂ ਵਾਸਤੇ ਗੁਰੂ ਸਾਹਿਬ ਜੀ ਦਾ ਲੰਗਰ ਤਿਆਰ ਹੁੰਦਾ ਸੀਗਾ। ਤਾਂ ਹੀ ਹਰ ਇੱਕ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾਤੇ ਸੀ ਕਿ ਕੋਈ ਵੀ ਭੁੱਖਾ ਤਿਹਾਇਆ ਨਾ ਜਾਵੇ, ਤਾਂ ਕਿ ਗੁਰੂ ਘਰ ਦੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਸਕੇ ਤੇ ਗੁਰਬਾਣੀ ਦੇ ਨਾਲ ਉੱਥੋਂ ਦੇ ਲੋਕ ਨੇ ਜਿਹੜੇ, ਉੱਥੋਂ ਦੇ ਬੱਚੇ ਨੇ, ਉਹ ਜੁੜ ਸਕਣ ਤੇ ਗੁਰੂ ਸਾਹਿਬ ਜੀ ਦਾ ਇਤਿਹਾਸ ਜਾਣ ਸਕਣ। ਪਰ ਅੱਜ ਕੱਲ ਪਤਾ ਨਹੀਂ ਕੀ ਗੱਲ ਹੈ ਨਾ, ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਬੱਚਿਆਂ ਨੇ ਇੱਕ ਟ੍ਰੈਂਡ ਬਣਾ ਲਿਆ ਵੀ ਜਿੱਥੇ ਵੀ ਗੁਰਦੁਆਰਾ ਸਾਹਿਬ ਹੈ, ਉੱਥੋਂ ਲੰਗਰ ਪੈਕ ਕਰਾਓ ਤੇ ਆਪਣੇ ਘਰਾਂ ਦੇ ਵਿੱਚ ਚਲੋ ਖਾਓ। ਇਹੀ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਇਹੀ ਹੋ ਰਿਹਾ ਹਨਾ ਕਿ ਗੁਰੂ ਘਰ ਤੋਂ ਲੰਗਰ ਲਿਆਉਂਦੇ ਆ ਤੇ ਲੰਗਰ ਲਿਆ ਕੇ ਆਪਾਂ ਆਪਣੇ ਘਰ ਦੇ ਵਿੱਚ ਹਨਾ ਮੌਜ ਨਾਲ ਖਾਂਦੇ ਆ ਤੇ ਗਿਆ ਮੱਥਾ ਟੇਕਣ, ਲੰਗਰ ਪਵਾਓ ਤੇ ਸ਼ਾਮ ਨੂੰ ਵੀ ਖਾਵਾਂਗੇ ਤੇ ਸਵੇਰੇ ਵੀ ਖਾਵਾਂਗੇ, ਅੱਜ ਬੜਾ ਜਲੇਬੀਆਂ ਦਾ ਲੰਗਰ ਚੱਲਿਆ ਨਾ। ਪਰ ਤੁਹਾਨੂੰ ਪਤਾ ਹੈ ਨਾ ਵੀ ਜਿਹੜਾ ਇਹ ਗੁਰੂ ਘਰ ਦਾ ਲੰਗਰ ਦਾ ਚੀਜ਼ ਬਣਦੀ ਹੈ, ਗੁਰੂ ਘਰ ਦੀ ਕੋਈ ਵੀ ਪ੍ਰਾਪਰਟੀ ਹੈ, ਕੋਈ ਵੀ ਚੀਜ਼ ਹੈ, ਉਹ ਸੰਗਤ ਦੇ ਦਸਵੰਧ ਦੇ ਵਿੱਚੋਂ ਜਾਂ ਗੁਰੂ ਸਾਹਿਬ ਦੀ ਖੁਦ ਦੀ ਪ੍ਰਾਪਰਟੀ ਹੁੰਦੀ ਹੈ ਨਾ, ਜਾਂ ਸੰਗਤ ਦੇ ਦਸਵੰਧ ਦੇ ਵਿੱਚੋਂ। ਜਿਵੇਂ ਕਿ ਕੋਈ ਵੀ ਆਪਾਂ ਸੁੱਖ ਸੁੱਖਦੇ ਆ ਵੀ ਮੇਰੀ ਆਹ ਸੁੱਖ ਪੂਰੀ ਹੋ ਜੇ ਹਨਾ, ਤੇ ਫਿਰ ਆਪਾਂ ਜਾ ਕੇ ਗੁਰੂ ਘਰ ਉਹ ਚੀਜ਼ ਨੂੰ ਦੇ ਕੇ ਆਉਣੇ ਆਂਗੇ ਵੀ ਹਾਂ, ਆਪਾਂ ਸੁੱਖਦੇ ਆ ਵੀ ਗੁਰੂ ਸਾਹਿਬ ਜੀ ਮੇਰੀ ਆਹ ਚੀਜ਼ ਪੂਰੀ ਹੋ ਜੇ ਤੇ ਮੈਂ ਇੰਨਾ ਆਹ ਰਾਸ਼ਨ ਦੇਵਾਂਗਾ ਜਾਂ ਕੁਝ ਵੀ ਦੇਵਾਂਗਾ ਹਨਾ। ਆਪਾਂ ਵੈਸੇ ਵੀ ਦੇ ਕੇ ਆਉਣੇ ਵੀ ਮੇਰਾ ਦਸਵੰਧ ਦੀ ਕਮਾਈ, ਉਹ ਮਿਹਨਤ ਦੀ ਕਮਾਈ ਆ। ਇਸ ਚੀਜ਼ ਦਾ ਮਤਲਬ ਕਹਿਣ ਤੋਂ ਮੇਰਾ ਭਾਵ ਹੈ ਇਹ ਨਹੀਂ ਹੈਗਾ ਵੀ ਆਪਾਂ ਗੁਰੂ ਘਰ ਦੇ ਹਨਾ ਚੀਜ਼ ਜਿਹੜੀ ਹੈ ਉਹ ਆਪਾਂ ਲੰਗਰ ਬਣਿਆ ਉਹਨੂੰ ਨਾ ਖਾਈਏ। ਦੇਖੋ, ਗੁਰੂ ਸਾਹਿਬ ਜੀ ਨੇ ਨਾਲ ਇਹ ਵੀ ਕਿਹਾ ਕਿ ਪਹਿਲਾਂ ਪੰਗਤ ਫੇਰ ਸੰਗਤ, ਕਿਉਂਕਿ ਜੇ ਭੁੱਖਾ ਪੇਟ ਹੈਗਾ, ਆਪਾਂ ਨੂੰ ਭੁੱਖ ਲੱਗੀ ਆ, ਆਪਾਂ ਫੇਰ ਤਾਂ ਸੰਗਤ ਵੀ ਨਹੀਂ ਕਰ ਸਕਦੇ ਹੈਗੇ। ਜਦੋਂ ਆਪਾਂ ਗੁਰੂ ਘਰਾਂ ਦੇ ਵਿੱਚ ਪਾਠ ਕਰਵਾਉਣੇ ਆ, ਕਈ ਕਹਿਣਗੇ ਭੈਣੇ ਅਖੰਡ ਪਾਠ ਸਾਹਿਬ ਕਰਵਾਉਣੇ ਆ ਜਾਂ ਆਪਾਂ ਕੋਈ ਪ੍ਰੋਗਰਾਮ ਰੱਖਦੇ ਆ ਵੀ ਉਦੋਂ ਵੀ ਨਾ ਗੁਰੂ ਘਰ ਖਾਈਏ। ਦੇਖੋ, ਉਦੋਂ ਆਪਾਂ ਆਪਣਾ ਸਮਾਨ ਲੈ ਕੇ ਜਾਂਦੇ ਆ, ਆਪਾਂ ਨੇ ਕੋਈ ਰਿਸ਼ਤੇਦਾਰ ਦਾ ਉੱਥੇ ਹੋਇਆ ਹੈਗਾ, ਉਹਦਾ ਵੀ ਘਰੋਂ ਸਮਾਨ ਆਉਂਦਾ, ਆਪਾਂ ਉਹ ਛਕਦੇ ਆ। ਅਗਰ ਤੁਹਾਨੂੰ ਜ਼ਰੂਰਤ ਹੈ, ਠੀਕ ਹੈ, ਆਪਾਂ ਨੂੰ ਭੁੱਖ ਲੱਗੀ ਹੈ, ਜ਼ਰੂਰਤ ਹੈ, ਤਾਂ ਤੁਸੀਂ ਜ਼ਰੂਰਤ ਅਨੁਸਾਰ ਆਪਣਾ ਓਨਾ ਕੁ ਪ੍ਰਸ਼ਾਦਾ ਪਾਣੀ ਉੱਥੇ ਛਕੋ। ਅਗਰ ਤੁਹਾਡੇ ਘਰ ਸਾਧਨ ਨਹੀਂ ਹੈਗਾ ਕੋਈ ਕਮਾਈ ਦਾ, ਤਾਂ ਤੁਸੀਂ ਉੱਥੋਂ ਲਿਆ ਸਕਦੇ ਹੋ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਵੀ ਹਾਂ, ਮੈਂ ਥੋੜਾ ਮੈਨੂੰ ਇੰਨਾ ਚਾਹੀਦਾ ਹੈਗਾ। ਕਿਉਂਕਿ ਬਾਬਾ ਜੀ ਤੇ ਅਕਸਰ ਕਹਿੰਦੇ ਨੇ ਹਨਾ ਵੀ ਗੁਰੂ ਘਰ ਦਾ ਜਿਹੜਾ ਵੀ ਕੋਈ ਚੀਜ਼ ਬਿਨਾਂ ਮਤਲਬ ਤੋਂ ਹਨਾ ਖਾਂਦਾ ਜਾਂ ਖਰਾਬ ਕਰਦਾ, ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਹੁਣ ਕੀ ਕੁਝ ਹੋ ਰਿਹਾ, ਕਿੱਡੀਆਂ ਕਿੱਡੀਆਂ ਪਦਵੀਆਂ ਤੋਂ ਫਿਰ ਗੁਰੂ ਸਾਹਿਬ ਜਦੋਂ ਸਿੱਟਦੇ ਨੇ ਨਾ ਨੀਚੇ, ਕਹਿੰਦੇ ਰਾਜਿਆਂ ਤੋਂ ਭੀਖ ਮੰਗਾ ਦੇ ਜੇ ਨਿਗਾਹ ਪਲਟ ਜੇ ਤੇਰੀ। ਇੱਕ ਤਾਂ ਹੁੰਦਾ ਹੈ ਜਿਵੇਂ ਕਿ ਆਪਾਂ ਬੱਚਾ ਹੈ, ਆਪਾਂ ਉਹਨੂੰ ਕਹਿ ਦਿੰਦੇ ਹਾਂ ਵੀ ਇਹ ਤਾਂ ਅਣਜਾਣ ਹੈ, ਇਹਨੇ ਤਾਂ ਗਲਤੀ ਕਰ ਲਈ। ਇੱਕ ਜਿਹੜਾ 60 ਸਾਲ ਦਾ, 70 ਦਾ ਹੋ ਕੇ ਜਿਹਨੂੰ ਸਾਰਾ ਕੁਝ ਪਤਾ ਹੈ, ਜਿਹਨੇ ਆਪਣੀ ਸਾਰੀ ਜ਼ਿੰਦਗੀ ਹੰਢਾ ਲਈ ਹੈ ਨਾ, ਤੇ ਉਹ ਕਹੇ ਵੀ ਆਪਾਂ ਜੇ ਹੁਣ ਕਹੀਏ ਵੀ ਹਾਂ ਉਹ ਤੋਂ ਗਲਤੀ ਹੋ ਗਈ ਹੈ ਜੀ, ਉਹਨੂੰ ਮਾਫ ਕਰ ਦਿਓ, ਨਹੀਂ, ਉਹਨੇ ਤਾਂ ਦੂਸਰੇ ਨੂੰ ਸਿੱਖਿਆ ਦੇਣੀ ਸੀ।
ਆਪਣਾ ਜਿਹੜਾ ਸਿੱਖ ਧਰਮ ਹੈ ਨਾ, ਇਹਦੇ ਵਿੱਚ ਜ਼ਿਆਦਾ ਤੌਰ ਤੇ ਹਾਨੀ ਤਾਂਹੀਓ ਹੋ ਰਹੀ ਹੈ, ਹਨਾ, ਬਦਨਾਮੀ ਵੀ ਤਾਂਹੀਓ ਹੋ ਰਹੀ ਹੈ, ਕਿਉਂਕਿ ਨਾ ਤਾਂ ਸਿੱਖਿਆ ਹੀ ਇਹ ਦੇ ਰਹੇ ਨੇ ਜਿਹੜੇ ਕਿ ਉੱਪਰਲੇ ਪ੍ਰਧਾਨ ਨੇ, ਬੱਚਿਆਂ ਨੂੰ ਵੀ ਨਹੀਂ ਦੇ ਰਹੇ, ਵੱਡਿਆਂ ਨੂੰ ਵੀ ਨਹੀਂ ਦੇ ਰਹੇ, ਤੇ ਆਪ ਤਾਂ ਇਹਨਾਂ ਕੋਲੇ ਹੈ ਵੀ ਕੁਛ ਨਹੀਂ, ਹਨਾ, ਤਾਂਹੀਓ ਇਹ ਅੱਗੇ ਜਾ ਕੇ ਕਿਸੇ ਨੂੰ ਕੁਛ ਵੰਡਣਗੇ। ਸਭ ਤੋਂ ਵੱਧ ਨੁਕਸਾਨ ਕਹਿੰਦੇ, ਜਿਵੇਂ ਕਿ ਹੁਣ ਅੱਗੇ ਕਹੀ ਜਾਂਦੇ ਨੇ ਵੀ ਹਨਾ ਯੁੱਗ ਨੇ ਖਤਮ ਹੋਣਾ, ਸਭ ਤੋਂ ਵੱਧ ਨੁਕਸਾਨ ਪਹਿਲਾਂ ਸਿੱਖ ਧਰਮ ਦਾ ਹੀ ਹੋਣਾ। ਠੀਕ ਹੈ ਕਿ ਬਾਅਦ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਾਣੀ ਹੈ ਲਿਖੀ ਹੋਈ, ਨਹੀਂ ਝੂਠ ਹੋ ਸਕਦੀ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਇਹ ਇੱਕ ਦਿਨ ਹੋਣਾ ਵੀ ਹੈਗਾ ਹਨਾ, ਕਿਉਂਕਿ ਗੁਰੂ ਸਾਹਿਬਾਂ ਜੀ ਦੀ ਬਾਣੀ ਕਦੇ ਵੀ ਅੱਖਰ ਅੱਖਰ ਸੱਚ ਹੈ, ਕਦੇ ਵੀ ਝੂਠ ਨਹੀਂ। ਹੁਣ ਜਿਵੇਂ ਕਿ ਆਪਾਂ ਪੜ੍ਹਦੇ ਆਂਗੇ ਲੱਖਾਂ ਆਕਾਸ਼ ਪਤਾਲ, ਇਹ ਪੜ੍ਹਦੇ ਹਾਂ ਆਪਾਂ ਬਾਣੀ ਦੇ ਵਿੱਚ। ਤੇ ਹੁਣ ਕਿਤੇ ਕਹਿੰਦੇ ਨੇ ਚਾਰ ਧਰਤੀਆਂ ਖੋਜ ਲੀਆਂ, ਕਿਤੇ ਕਹਿੰਦੇ ਨੇ ਤਿੰਨ ਸੂਰਜ ਖੋਜ ਲਏ, ਹਨਾ। ਵੀ ਇਹ ਤਾਂ ਗੁਰਬਾਣੀ ਦੇ ਵਿੱਚ ਬਹੁਤ 100 ਸਾਲ ਪਹਿਲਾਂ ਹਨਾ ਲਿਖਿਆ ਪਿਆ ਹੈਗਾ। ਗੁਰੂ ਸਾਹਿਬ ਜੀ ਬਹੁਤ ਟਾਈਮ, ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਲਿਖ ਕੇ ਜਾ ਚੁੱਕੇ ਨੇ। ਸਾਇੰਸ ਤਾਂ ਹੁਣ ਹੈ ਨਾ, ਹੁਣ ਕਹਿਣਗੇ ਸਾਇੰਸ ਹੈ ਜੀ, ਸਾਇੰਸ ਵੀ ਗੁਰੂ ਸਾਹਿਬ ਜੀ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਜਾਣਦੇ ਆ ਨਾ, ਜਿਨ੍ਹਾਂ ਨੂੰ ਅਰਥਾਂ ਦਾ ਪਤਾ, ਜਾਂ ਤੁਸੀਂ ਪੜ੍ਹ ਕੇ ਦੇਖ ਲਿਓ ਨਾ, ਤਾਂ ਜੇ ਉਹ ਅੱਜ ਸਾਇੰਸ ਦੇ ਵਿੱਚ ਹੋ ਰਿਹਾ, ਉਹ ਗੁਰੂ ਸਾਹਿਬ ਜੀ ਦਾ ਪਹਿਲਾਂ ਲਿਖਿਆ ਪਿਆ, ਉਹੀ ਚੀਜ਼ਾਂ ਹੋ ਰਹੀਆਂ ਨੇ। ਆ ਹੁਣ ਥੋੜੇ ਕੁ ਦਿਨ ਹੋ ਗਏ ਰੌਲਾ ਪੈ ਰਿਹਾ ਵੀ ਇੱਕ ਧਰਤੀ ਹੋਰ ਖੋਜੀ ਹੈਗੀ ਜਿਹਦੇ ਉੱਤੇ ਏਲੀਅਨ ਰਹਿੰਦੇ ਨੇ। ਦੇਖੋ, ਇਹ ਵੀ ਸਾਰਾ ਕੁਝ ਲਿਖਿਆ ਹੋਇਆ ਗੁਰਬਾਣੀ ਦੇ ਵਿੱਚ, ਹਰ ਇੱਕ ਅੱਖਰ ਅੱਖਰ ਲਿਖਿਆ ਪਿਆ, ਜਿਹਨੂੰ ਗੁਰਬਾਣੀ ਦਾ ਪਤਾ ਹੈ ਤਾਂ ਤੁਸੀਂ ਪੜ੍ਹ ਸਕਦੇ ਹੋ। ਦੇਖੋ, ਮੈਂ ਇਹ ਨਹੀਂ ਕਹੇਗੀ ਵੀ ਮੈਂ ਬੋਲ ਰਹੀ ਹਾਂ, ਤੁਸੀਂ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰ ਲਓ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਜਾਵੇਗਾ। ਤੇ ਕਹਿਣ ਤੋਂ ਭਾਵ ਸੀਗਾ, ਆਪਾਂ ਲੰਗਰ ਵਾਲੀ ਜਿਹੜੀ ਗੱਲ ਕਰ ਰਹੇ ਸੀਗੇ ਕਿ ਗੁਰੂ ਘਰ ਦੇ ਵਿੱਚੋਂ, ਲੰਗਰ ਦੇ ਵਿੱਚੋਂ ਹਨਾ ਆਪਾਂ ਲਿਆਉਣੇ ਆਂਗੇ ਪ੍ਰਸ਼ਾਦੇ ਬੰਨ੍ਹ ਲਓ ਜੀ, ਖੀਰ ਬੰਨ੍ਹ ਲਓ ਜੀ, ਉਹ ਕਰ ਲਓ ਹਨਾ। ਤੁਹਾਨੂੰ ਇਹ ਪਤਾ ਵੀ ਉਹ ਪ੍ਰਸ਼ਾਦੇ ਨੂੰ ਗੁਰੂ ਸਾਹਿਬ ਜੀ ਦਾ ਭੋਗ ਲਗਾਇਆ ਜਾਂਦਾ ਤੇ ਘਰ ਆ ਕੇ ਆਪਾਂ ਉਹਦੀ ਬੇਅਦਬੀ ਕਰਦੇ ਹਾਂ। ਦੋ ਦੋ ਦਿਨ ਉਹ ਰੁਲਦਾ ਰਹਿੰਦਾ ਹੈ, ਜਾਂ ਆਪਾਂ ਕੁੱਤੇ ਬਿੱਲਿਆਂ ਨੂੰ ਸਿੱਟ ਦਿੰਦੇ ਹਾਂ, ਜਾਂ ਆਪਾਂ ਡੰਗਰਾਂ ਨੂੰ ਸਿੱਟ ਦਿੰਦੇ ਆਂਗੇ। ਇਸ ਚੀਜ਼ ਦਾ ਹੀ ਆਪਣੇ ਜਿਹੜਾ ਆਪਾਂ ਕਹਿੰਦੇ ਆ, ਹੇ ਨਰ ਅਚਨਚੇਤ ਪਾਪ ਤੋਂ ਡਰ। ਜਿਹੜਾ ਆਪਾਂ ਜਾਣੇ ਅਣਜਾਣੇ ਜਾਣ ਕੇ ਕਰਦੇ ਆ ਉਹ ਤਾਂ ਹੈਗੀ ਹੈਗੇ, ਜਿਹੜਾ ਆਪਾਂ ਅਣਜਾਣੇ ਦੇ ਵਿੱਚ ਵੀ ਕਰਦੇ ਆ ਨਾ, ਉਹਨਾਂ ਚੀਜ਼ਾਂ ਤੋਂ ਵੀ ਤੁਹਾਨੂੰ ਬਚਣ ਦੀ ਜ਼ਰੂਰਤ ਹੈ। ਉਹਨਾਂ ਦਾ ਵੀ ਤੁਹਾਨੂੰ ਫਲ ਆਪਾਂ ਨੂੰ ਭੋਗਣਾ ਹੀ ਪੈਣਾ। ਦੇਖੋ, ਇਹ ਤੋਂ ਕੋਈ ਬਚ ਨਹੀਂ ਸਕਦਾ ਹੈਗਾ। ਕਦੇ ਵੀ ਤੁਸੀਂ ਗੁਰੂ ਘਰ ਤੋਂ ਬੇਮਤਲਬ ਤੋਂ ਕੋਈ ਵੀ ਚੀਜ਼ ਨਾ ਲੈ ਕੇ ਆਓ। ਅਗਰ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਉਨੀ ਕੁ ਉੱਥੇ ਛਕ ਸਕਦੇ ਹੋ, ਪਰ ਜੇ ਤੁਹਾਡੇ ਘਰ ਹਨਾ ਸਰਦਾ ਹੈਗਾ ਤਾਂ ਤੁਸੀਂ ਗੁਰੂ ਘਰ ਜਾਣ ਤੋਂ ਪਹਿਲਾਂ ਹੀ ਆਪਦਾ ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਜਾਓ। ਉੱਥੇ ਜ਼ਰੂਰਤ ਅਨੁਸਾਰ ਥੋੜਾ ਬਹੁਤਾ ਅਗਰ ਤੁਹਾਨੂੰ ਕੋਈ ਹਨਾ ਕਹਿੰਦਾ ਤਾਂ ਤੁਸੀਂ ਜ਼ਰੂਰ ਛਕੋ, ਪਰ ਇਹ ਨਹੀਂ ਹੈਗਾ ਵੀ ਤੁਹਾਡੇ ਘਰੇ ਸਾਰਾ ਕੁਝ ਹੈਗਾ ਤੇ ਤੁਸੀਂ ਫਿਰ ਵੀ ਕਹੋ ਵੀ ਨਾ ਅੱਜ ਬਣਾਉਂਦੇ ਨਹੀਂ, ਅੱਜ ਗੁਰੂ ਘਰ ਚੱਲਦੇ ਆ। ਇਸ ਚੀਜ਼ ਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਡਬਲ ਹਰਜਾਨਾ ਵੀ ਭਰਨਾ ਪੈ ਸਕਦਾ ਹੈ।
ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਦੇ ਵੀ ਕੋਈ ਅਜਿਹੀ ਚੀਜ਼ ਗੁਰੂ ਘਰ ਦੀ ਜਿਹੜੀ ਕੋਈ ਹੁੰਦਾ ਵੀ ਹਾਂ ਗੁਰੂ ਘਰ ਦੇ ਲੰਗਰ ਦੇ ਵਿੱਚ ਕੋਈ ਸਮਾਨ ਪਿਆ ਹੈ ਜਾਂ ਗੁਰੂ ਘਰ ਦੇ ਅੰਦਰ ਕੋਈ ਚੀਜ਼ ਪਈ ਹੈ, ਉਹ ਗਰੀਬਾਂ ਵਾਸਤੇ ਜਿਹਨੇ ਕਿ ਵਿਚਾਰੇ ਕਮਾ ਨਹੀਂ ਸਕਦੇ, ਜਿਹੜੇ ਕਿ ਅਪਾਹਿਜ ਨੇ, ਜਿਹੜੇ ਕਿ ਬਹੁਤ ਹੀ ਨਿਰਧਨ ਨੇ। ਇਹ ਨਹੀਂ ਹੈਗਾ ਵੀ ਆਪਣੇ ਵਰਗਾ ਮਿਹਨਤ ਕਰਕੇ ਜਿਹੜਾ ਕਰ ਸਕਦਾ ਹੈਗਾ, ਹਨਾ, ਕਹਿਣਗੇ ਲੈ ਸਾਡੇ ਤੋਂ ਤਾਂ ਕੁਛ ਹੁੰਦਾ ਨਹੀਂ ਹੈ। ਵੀ ਦੇਖੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਬਹਾਨਾ ਹੈ, ਨਹੀਂ ਮਿਹਨਤ ਕਰਕੇ ਆਪਦੀ ਰੋਟੀ ਫੁਲਕਾ ਹਰ ਕੋਈ ਚਲਾ ਸਕਦਾ ਹੈ। ਜੇ ਆਪਾਂ ਕਹੀਏ ਵੀ ਹਾਂ ਵਿਹਲੇ ਬਹਿ ਕੇ ਵੀ ਮੈਨੂੰ ਸਾਰਾ ਕੁਝ ਮਿਲੀ ਜਾਊਗਾ, ਉਹ ਤਾਂ ਨਹੀਂ ਹੈਗਾ। ਕਹਿੰਦੇ ਕੁਝ ਪਾਉਣ ਵਾਸਤੇ ਕੁਝ ਖੋਣਾ ਤਾਂ ਜ਼ਰੂਰ ਪੈਂਦਾ ਹੈ। ਕਹਿਣ ਤੋਂ ਮੇਰਾ ਭਾਵ ਹੈ ਕਿ ਕਦੇ ਵੀ ਲੰਗਰ ਦੀ ਚੀਜ਼ ਨਾ ਤਾਂ ਫਾਲਤੂ ਲੈ ਕੇ ਆਓ, ਨਾ ਤੁਸੀਂ ਉੱਥੋਂ ਅਗਰ ਤੁਹਾਨੂੰ ਜ਼ਰੂਰਤ ਹੈ ਵੀ ਹਾਂ ਅਸੀਂ ਨਹੀਂ ਕਮਾ ਸਕਦੇ ਤਾਂ ਲੈ ਕੇ ਆਓ, ਨਹੀਂ ਗੁਰੂ ਘਰ ਤੋਂ ਕੁਝ ਵੀ ਨਾ ਲੈ ਕੇ ਆਓ, ਕਿਉਂਕਿ ਉਹ ਤੁਹਾਨੂੰ ਇੱਕ ਕਹਿੰਦੇ ਨੇ ਵੀ ਸੰਗਤ ਦਾ ਪੈਸਾ, ਸੰਗਤ ਦੀ ਜਿਹੜੀ ਚੜ੍ਹਾਈ ਹੋਇਆ ਦਸਵੰਧ ਦੀ ਚੀਜ਼ ਹੈ ਨਾ, ਅਗਰ ਉਹਨੂੰ ਆਪਾਂ ਕੋਈ ਗਲਤ ਇਸਤੇਮਾਲ ਕਰਦੇ ਹਾਂ ਤਾਂ ਇੱਕ ਪੀਕ ਦੇ ਬਰਾਬਰ ਆ। ਜਿਵੇਂ ਕਿ ਤੁਹਾਨੂੰ ਇੱਕ ਕੋਹੜ ਹੋਊਗਾ ਨਾ, ਕੋਹੜ ਦੇ ਬਰਾਬਰ ਆ। ਤਾਂ ਹੀ ਹੈ ਨਾ ਇਦਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ। ਅੱਗੇ ਜਿਹੜੇ ਬਜ਼ੁਰਗ ਹੁੰਦੇ ਸੀਗੇ, ਉਹ ਗੁਰੂ ਘਰ ਵੀ ਬਹੁਤ, ਜਦੋਂ ਉਹਨਾਂ ਨੂੰ ਕੋਈ ਇਦਾਂ ਦੀ ਚੀਜ਼ ਹੋ ਜਾਂਦੀ ਸੀ ਵੀ ਹਾਂ ਹੁਣ ਆਪਾਂ ਨੂੰ ਨਹੀਂ ਸਰਦਾ, ਆਪਾਂ ਨੂੰ ਪ੍ਰਸ਼ਾਦਾ ਪਾਣੀ ਇੱਥੇ ਛਕਣਾ ਪੈਣਾ ਹੈ ਨਾ, ਫੇਰ ਹੀ ਛਕਦੇ ਸੀ, ਸੁਖੀ ਵੀ ਸੀਗੇ। ਪਰ ਆਪਾਂ ਇੱਕ ਟ੍ਰੈਂਡ ਬਣਾ ਲਿਆ ਹੈਗਾ ਵੀ ਹਾਂ ਨਹੀਂ ਚਲੋ ਆਪਾਂ ਉੱਥੇ ਛਕ ਕੇ ਆਵਾਂਗੇ, ਅੱਜ ਬਣਾਉਣਾ ਨਹੀਂ ਹੈਗਾ। ਤਾਂ ਦੇਖੋ, ਇਹ ਚੀਜ਼ਾਂ ਦਾ ਨਹੀਂ ਪਤਾ, ਕਿਸੇ ਮਹਾਂਪੁਰਸ਼ਾਂ ਨੂੰ ਤੁਸੀਂ ਪੁੱਛ ਸਕਦੇ ਹੋ ਤਾਂ ਤੁਹਾਨੂੰ ਇਸ ਚੀਜ਼ ਦਾ ਹਨਾ, ਮੈਂ ਜਿਵੇਂ ਪਹਿਲਾਂ ਵੀ ਦੱਸਦੀ ਹਾਂ, ਇੱਕ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਨੇ ਨਾ, ਉਹਨਾਂ ਨਾਲ ਅਸੀਂ ਬਹੁਤ ਟਾਈਮ ਤੋਂ ਪਹਿਲਾਂ ਤੋਂ ਜੁੜੇ ਹੋਏ ਹਾਂ। ਉਹ ਜਿਹੜਾ ਵੀ ਕੋਈ ਸੰਗਤ ਉਹਨਾਂ ਨੂੰ ਕੁਛ ਦਿੰਦੀ ਹੈ ਨਾ, ਉਹ ਖੁਦ ਨਹੀਂ ਹੰਢਾਉਂਦੇ। ਕੋਈ ਬਸਤਰ ਦੇ ਦੇਣ, ਕੋਈ ਹੋਰ ਚੀਜ਼ ਦੇ ਦੇਣ, ਉਹ ਆਪਣੇ ਘਰ ਤੋਂ ਹੀ ਲੈ ਕੇ ਆਉਂਦੇ। ਜਿਹੜੀ ਉਹ ਸਾਰਾ ਸਮਾਨ ਹੁੰਦਾ ਹੈ, ਉਹ ਉੱਥੇ ਬੱਚਿਆਂ ਨੂੰ ਪੜ੍ਹਾਉਂਦੇ ਆ, ਸੰਥਿਆ ਦਿੰਦੇ ਆ, ਉਹ ਉਹਨਾਂ ਵਾਸਤੇ ਰੱਖਦੇ ਨੇ, ਖੁਦ ਨਹੀਂ ਉਹ ਕਰਦੇ। ਕਿਉਂਕਿ ਜਿਹੜੇ ਮਹਾਂਪੁਰਸ਼ਾਂ ਨੂੰ ਜਿਹੜੇ ਪਤਾ ਹੈ ਇਹ ਚੀਜ਼ ਦਾ, ਉਹ ਇਸ ਚੀਜ਼ ਤੋਂ ਉੱਪਰ ਨੇ। ਉਹਨਾਂ ਤੋਂ ਹੀ ਆਪਾਂ ਜੀਵਨ ਤੋਂ ਸਮਝ ਸਕਦੇ ਹਾਂ। ਇਹ ਕਹਿੰਦੇ ਨੇ ਵੀ ਹੁਣ ਆਪਾਂ ਕਿੱਥੋਂ ਸੁਣੀਏ, ਹਨਾ, ਵੀ ਹਰ ਕੋਈ ਇਦਾਂ ਕਰਦਾ ਹੈ, ਬਾਬੇ ਬੜੇ ਬੜੇ ਐਂ ਕਰਕੇ ਵੀ ਡੇਰੇ ਬਣਾ ਲਏ ਉਹਨਾਂ ਨੇ, ਗੁਰਦੁਆਰੇ ਬਣਾ ਲਏ ਉਹਨਾਂ ਨੇ, ਐਂ ਕਰ ਲਿਆ। ਪਰ ਤੁਹਾਨੂੰ ਪਤਾ ਹੀ ਹੈ ਵੀ ਅੰਤ ਕੀ ਹੋਣ ਵਾਲਾ, ਅੰਤ ਪਤਾ ਚੱਲ ਹੀ ਜਾਂਦਾ ਸਾਰਿਆਂ ਨੂੰ। ਤੇ ਅੱਗੇ ਆਪਾਂ ਚਲੋ ਇੰਨੀ ਅਕਲ ਵੀ ਨਹੀਂ ਹੈਗੀ ਵੀ ਆਪਾਂ ਹਨਾ ਕਿਸੇ ਬਾਰੇ ਬੋਲੀਏ, ਜਿੰਨਾ ਕੁ ਪਤਾ ਹੈ ਮੈਂ ਤੁਹਾਡੇ ਨੂੰ ਸਾਂਝਾ ਕੀਤਾ ਹੈ। ਮੇਰਾ ਬਸ ਸਿਰਫ ਇਹੀ ਮਕਸਦ ਹੈ ਕਿ ਜੋ ਮੈਨੂੰ ਪਤਾ ਹੈ, ਜੋ ਮੈਂ ਆਪਣੇ ਜੀਵਨ ਦੇ ਵਿੱਚ ਹੰਢਾਇਆ, ਜੋ ਮੈਂ ਕਿੱਥੋਂ ਉੱਠ ਕੇ ਜ਼ੀਰੋ ਤੋਂ ਲੈ ਕੇ ਇੱਥੇ ਤੱਕ ਪਹੁੰਚਿਆ, ਵਾਹਿਗੁਰੂ ਜੀ ਨੇ ਹਨਾ ਹਰ ਇੱਕ ਚੀਜ਼ ਦਿੱਤੀ ਹੈ ਤੇ ਇਹੀ ਮੇਰੇ ਭੈਣ ਭਰਾਵਾਂ ਨੂੰ ਵੀ ਮਿਲੇ ਤੇ ਉਹ ਵੀ ਇਸ ਦੁੱਖ ਤੋਂ ਹਨਾ ਦੂਰ ਹੋਣ। ਕਿਉਂਕਿ ਦੇਖੋ, ਭਟਕੇ ਹੋਏ ਆਪਾਂ ਡੇਰਿਆਂ ਦੇ ਵਿੱਚ ਬਹੁਤ ਥਾਵੇਂ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਆ ਹਨਾ, ਪਰ ਉੱਥੋਂ ਆਪਾਂ ਨੂੰ ਕੁਝ ਨਹੀਂ ਮਿਲਦਾ ਹੈਗਾ। ਉਹਨਾਂ ਨੂੰ ਬਸ ਇਹ ਹੈ ਵੀ ਬਸ ਸਿਰਫ ਸਾਡੇ ਨਾਲ ਹਨਾ ਜੁੜੇ ਰਹਿਣ, ਸਾਡੇ ਬਸ ਕੋਈ ਕਹਿੰਦਾ 5000 ਚੜ੍ਹਾ ਜਾਓ, ਕੋਈ ਕਹਿੰਦਾ 10,000 ਚੜ੍ਹਾ ਜਾਓ। ਤੁਸੀਂ ਥੋੜ੍ਹਾ ਜਿਹਾ ਨਾ ਜਦੋਂ ਗੁਰਬਾਣੀ ਦੇ ਨਾਲ ਖੁਦ ਜੁੜੋਗੇ, ਦੇਖੋ ਕਿਧਰੇ ਤੁਹਾਨੂੰ ਜਾਣ ਦੀ ਲੋੜ ਨਹੀਂ, ਖੁਦ ਗੁਰਬਾਣੀ ਦੇ ਨਾਲ ਜੁੜੋਗੇ ਨਾ ਤਾਂ ਤੁਹਾਡੀ ਜੀਵਨ ਜਾਚ ਆਪਣੇ ਆਪ ਹੀ ਉੱਚੀ ਚਲੀ ਜਾਵੇਗੀ ਤੇ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਚੱਲ ਜਾਏਗਾ। ਤੇ ਜੋ ਵੀ ਤੁਸੀਂ ਮੰਗਣਾ ਹੈ, ਜੋ ਵੀ ਤੁਹਾਡੇ ਘਰ ਦੇ ਵਿੱਚ ਹੁੰਦਾ ਵੀ ਹਾਂ ਸਾਨੂੰ ਆਹ ਹੋ ਜੇ, ਤਾਂ ਤੁਹਾਨੂੰ ਉਹ ਗੁਰਬਾਣੀ ਦੇ ਵਿੱਚੋਂ ਹੀ ਮਿਲੇਗਾ, ਤੁਹਾਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਹੈਗੀ।
ਅਸੀਂ ਖੁਦ, ਮੇਰਾ ਸਾਡਾ ਇਹ ਜੀਵਨ ਹੈ ਕਿ ਅਸੀਂ ਸਿਰਫ ਗੁਰਦੁਆਰਾ ਸਾਹਿਬ ਤੋਂ ਬਿਨਾਂ ਕਦੇ ਵੀ ਕੋਈ ਮੜ੍ਹੀ ਮਸਾਨ ਕੁਛ ਵੀ ਨਹੀਂ ਪੂਜਿਆ। ਨਾ ਅਸੀਂ ਕਦੇ ਕੋਈ ਬਾਸੜੀ ਆ, ਨਾ ਕਦੇ ਕੋਈ, ਜਿਵੇਂ ਕਿ ਚਲੋ ਦੇਵੀ ਦੇਵਤੇ ਸਾਰੇ ਪੂਜਣ ਯੋਗ ਨੇ, ਹਨੂਮਾਨ ਜੀ, ਸਾਰੇ ਜਿੰਨੇ ਵੀ ਹੈਗੇ ਨੇ, ਅਸੀਂ ਕਦੇ ਵੀ ਸਿਰਫ ਗੁਰੂ ਸਾਹਿਬ ਜੀ ਤੋਂ ਬਿਨਾਂ ਕਦੇ ਵੀ ਕਿਸੇ ਚੀਜ਼ ਨੂੰ ਨਹੀਂ ਪੂਜਿਆ। ਤੇ ਗੁਰੂ ਸਾਹਿਬ ਜੀ ਨੇ ਤੋਟ ਵੀ ਨਹੀਂ ਛੱਡੀ। ਕਹਿੰਦੇ ਜਦੋਂ ਆਪਾਂ ਇੱਕ ਦੇ ਪਰਨੇ ਪੈਂਦੇ ਆ ਨਾ, ਇੱਕ ਬੇੜੀ ਦੇ ਵਿੱਚ ਤਰਦੇ ਆ ਨਾ, ਤਾਂ ਕਹਿੰਦੇ ਸਰਨ ਪਿਆਂ ਦੀ ਲਾਜ ਰੱਖ ਗੋਬਿੰਦ ਦਾਸ ਤੁਹਾਰ। ਫਿਰ ਉਹਨੂੰ ਵੀ ਹੁੰਦਾ ਜਿਵੇਂ ਕਿ ਹੁਣ ਆਪਾਂ ਕਹਿੰਦੇ ਵੀ ਹਾਂ ਲੈ ਉਹਦਾ ਸਿੱਖ ਤੀ, ਉਹਦਾ ਵੱਡਾ ਭਗਤ ਤੀ, ਲੈ ਉਹਨੂੰ ਐ ਹੋ ਗਿਆ ਨਾ, ਵੀ ਉਹ ਉਦਾਂ ਹੀ ਚੀਜ਼ ਲਾ ਲਓ ਤੁਸੀਂ ਵੀ ਜਦੋਂ ਤੁਸੀਂ ਵਾਹਿਗੁਰੂ ਜੀ ਦੇ ਪਰਨੇ ਪਾਉਂਗੇ ਨਾ ਸਾਰਾ ਕੁਝ ਛੱਡ ਕੇ, ਤਾਂ ਤੁਹਾਨੂੰ ਵਾਹਿਗੁਰੂ ਜੀ ਆਪਣੇ ਆਪ ਹੀ ਤੁਹਾਡੇ ਇਹਨਾਂ ਦੁੱਖਾਂ ਨੂੰ ਖਤਮ ਕਰਕੇ ਅੱਗੇ ਲੈ ਕੇ ਜਾਣਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।